ਇੱਥੇ ਤੱਕ ਆਪ ਜੀ ਨੇ ਸਰਵਣ ਕੀਤੀ ਸੀ। ਅੱਜ ਅਗਲੀ ਕਥਾ ਸਰਵਣ ਕਰਨੀ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਸਤਿਗੁਰੂ ਕਹਿੰਦੇ ਨੇ, ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੇ ਲਈ। ਹੁਣ ਸਤਿਗੁਰੂ ਕਹਿੰਦੇ ਨੇ, ਸਿੱਧੋ ਤੁਸੀਂ ਆਖਦੇ ਹੋ ਬਈ ਤੀਰਥ ਯਾਤਰਾ ਕਰੋ, ਤੁਹਾਨੂੰ ਮੁਕਤੀ ਮਿਲ ਜਾਏਗੀ, ਪਵਿੱਤਰ ਹੋ ਜਾਓਗੇ, ਰਤਨ ਜਵਾਹਰ ਮਾਣਕ ਤੁਹਾਨੂੰ ਪ੍ਰਾਪਤ ਹੋਣਗੇ। ਸਤਿਗੁਰੂ ਕਹਿਣ ਲੱਗੇ, ਸਿੱਧੋ ਗੱਲ ਇਸ ਤਰ੍ਹਾਂ ਹੈ ਬਈ ਜਿੰਨੀ ਵੀ ਸ੍ਰਿਸ਼ਟੀ ਇੱਥੇ ਸਿਰਠ ਹੈ, ਕਈ ਸ੍ਰਿਸ਼ਟ ਸ੍ਰਿਸ਼ਟੀ ਨਹੀਂ ਕਹਿਣਾ, ਸਿਰਠ, ਸਿਰਠ ਤੋਂ ਭਾਵ ਸ੍ਰਿਸ਼ਟੀ ਹੈ ਭਾਵੇਂ, ਪਰ ਬੋਲਣਾ ਸਿਰਠ ਹੀ ਹੈ। ਜੇਤੀ ਸਿਰਠ ਉਪਾਈ ਵੇਖਾ, ਸਤਿਗੁਰੂ ਕਹਿੰਦੇ ਜਿੰਨੀ ਵੀ ਸ੍ਰਿਸ਼ਟੀ ਪਰਮਾਤਮਾ ਨੇ ਪੈਦਾ ਕੀਤੀ ਹੈ ਉਹਨੂੰ ਵੇਖ ਲਓ। ਮੈਂ ਵੇਖ ਰਿਹਾ, ਸਤਿਗੁਰੂ ਕਹਿੰਦੇ ਹਨ, ਵਿਣ ਕਰਮਾ ਕੇ ਮਿਲੇ ਲਈ, ਬਿਨਾਂ ਕਰਮਾਂ ਤੋਂ ਕਿਸੇ ਨੂੰ ਕੀ ਮਿਲਦਾ ਹੈ? ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਬਈ ਸੰਗਤ ਆ ਜਾਏ, ਸੰਗਤ ਵਿੱਚ ਚੰਗੇ ਭਾਗ ਬਣ ਜਾਣ, ਨਾਮ ਜਪਣ ਲੱਗ ਜਾਏ, ਕਥਾ ਕਰੋ, ਕੀਰਤਨ ਕਰੋ, ਲੰਗਰ ਕਰੋ, ਪਰ ਜਿਨ੍ਹਾਂ ਦੇ ਭਾਗ ਨਹੀਂ ਚੰਗੇ ਉਹਨਾਂ ਨੇ ਉਸ ਵੇਲੇ ਪਹੁੰਚਣਾ ਹੀ ਨਹੀਂ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹਨਾਂ ਨੂੰ ਪ੍ਰਾਪਤ ਹੀ ਨਹੀਂ ਹੋਣੀ, ਉਹਨਾਂ ਨੂੰ ਉਪਦੇਸ਼ ਸਰਵਣ ਕਰਨਾ ਪ੍ਰਾਪਤ ਨਹੀਂ ਹੋਣਾ, ਕਿਉਂਕਿ ਜੇ ਕਰਮਾਂ 'ਚ ਨਹੀਂ ਲਿਖਿਆ, ਵਿਣ ਕਰਮਾ ਕੇ ਮਿਲੇ ਲਈ। ਸਤਿਗੁਰੂ ਨੇ ਹੁਣੇ ਹੁਣੇ ਆਪ ਜੀ ਨੂੰ ਕਿਹਾ ਸੀ ਬਈ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਾ ਕੇ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਬਿਨਾਂ ਕਰਮਾਂ ਤੋਂ ਨਹੀਂ ਪ੍ਰਾਪਤ ਹੁੰਦੀ ਸੰਗਤ। ਜਾ ਕੇ ਹਰ ਧਨ ਸੋਈ ਸੁਹੇਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਇਹ ਕਰਮ ਹੋਣ ਉੱਚੇ, ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ ਤਾਂ ਤਿਨੀ ਖਸਮ ਤੇ ਆਇਆ। ਬਿਨਾਂ ਕਰਮਾਂ ਤੋਂ ਮਨ ਵਿੱਚ ਹੋਰ ਹੀ ਖਿਆਲ ਆ ਜਾਣੇ, ਇਹ ਭਾਈ ਸਾਹਿਬ ਤਾਂ ਪਤਾ ਨਹੀਂ ਕਿਸ ਲਈ ਬਾਣੀ ਪੜ੍ਹਦੇ ਹਨ, ਕਥਾ ਕਰਦੇ ਹਨ, ਪਤਾ ਨਹੀਂ ਕਿਉਂ ਲੰਗਰ ਕਰਦੇ ਹਨ ਆਪਣੇ ਮਗਰ ਲਾਉਣ ਲਈ। ਉਹਨਾਂ ਨੇ ਹੋਰ ਹੀ ਪਰਮਾਤਮਾ ਨੇ ਮਨ ਵਿੱਚ ਖਿਆਲ ਪਾ ਦੇਣਾ, ਜਾਣਾ ਹੀ ਨਹੀਂ ਬੰਦੇ ਨੇ। ਬਿਨਾਂ ਕਰਮਾਂ ਤੋਂ ਕੁਛ ਨਹੀਂ, ਕੁਛ ਵੀ ਪ੍ਰਾਪਤ ਨਹੀਂ ਹੋ। ਸਤ ਸੰਗਤ ਤਾਂ ਬੜੇ ਉੱਚੇ ਕਰਮ ਹੋਣ ਤਾਂ ਪ੍ਰਾਪਤ ਹੁੰਦੀ, ਬਹੁਤ ਵੱਡੇ ਭਾਗ ਹੋਣ।
ਬੜਭਾਗੀ ਤੇ ਜਨ ਕੋ ਜਾਣੋ ਜੋ ਪ੍ਰਭ ਕੇ ਗੁਣ ਗਾਵੇ, ਬੜਭਾਗੀ ਸਾਧ ਸੰਗ ਪ੍ਰਾਪਤ, ਵੱਡੇ ਭਾਗਾਂ ਨਾਲ, ਬਹੁਤ ਉੱਚੇ ਕਰਮਾਂ। ਵੈਸੇ ਸਤਿਗੁਰ ਕਹਿੰਦੇ ਨੇ, ਅੱਜ ਸਤਿਗੁਰੂ ਇਹ ਗੱਲ ਕਹਿ ਰਹੇ ਨੇ, ਆਪਾਂ ਇਸੇ ਨੂੰ ਦ੍ਰਿੜ ਕਰਨਾ ਹੈ। ਜੇਤੀ ਸਿਰਠ ਉਪਾਈ ਵੇਖਾਂ, ਜਿੰਨੀ ਵੀ ਸ੍ਰਿਸ਼ਟੀ ਜਿਹੜੀ ਪਰਮਾਤਮਾ ਨੇ ਉਪਾਈ ਹੈ, ਪੈਦਾ ਕੀਤੀ ਹੈ, ਸਾਹਿਬ ਕਹਿੰਦੇ ਮੈਂ ਦੇਖ ਰਿਹਾ, ਇਹ ਸਿੱਧੋ ਬਿਨ ਕਰਮਾਂ ਕੇ ਮਿਲੇ ਲਈ। ਜੇ ਕਰਮਾਂ ਵਿੱਚ ਨਹੀਂ ਲਿਖਿਆ ਤਾਂ ਤੀਰਥਾਂ ਤੇ ਚਲੇ ਜਾਓ, ਜੇ ਮੁਕਤੀ ਨਹੀਂ ਮਿਲਣੀ ਨਾ ਤੇ ਨਹੀਂ ਮਿਲਣੀ, ਤੀਰਥਾਂ ਤੇ ਜਾ ਕੇ ਵੀ ਨਹੀਂ ਮਿਲਣੀ। ਜੇ ਕੋਈ ਪਦਾਰਥ ਨਹੀਂ ਮਿਲਣੇ, ਜਿੱਥੇ ਮਰਜ਼ੀ ਭੱਜ ਲਓ। ਬੰਦਾ ਜਿੰਨਾ ਮਰਜ਼ੀ ਕਹਿੰਦਾ ਮੈਂ ਫਲਾਣੀ ਜਗ੍ਹਾ ਜਾਵਾਂਗਾ ਨਾ, ਇੱਥੋਂ ਭੱਜਿਆ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਬੰਦਾ ਭੱਜਿਆ ਪਰਦੇਸ ਗਿਆ, ਮੈਂ ਉੱਥੇ ਜਾ ਕੇ ਖੱਟ ਕੇ ਲਿਆਵਾਂਗਾ, ਪਰ ਜੇ ਕਰਮਾਂ ਵਿੱਚ ਨਹੀਂ ਤਾਂ ਪਰਦੇਸ ਵਿੱਚੋਂ ਜਾ ਕੇ ਵੀ ਖਾਲੀ ਹੱਥ ਵਾਪਸ ਆ ਜਾਂਦੇ ਹਨ। ਕਈ ਏਅਰਪੋਰਟ ਤੋਂ ਹੀ ਵਾਪਸ ਆ ਜਾਣਗੇ, ਕਈ ਉੱਥੋਂ ਘੁੰਮ ਘੁਮਾ ਕੇ ਕੁਛ ਦੇਰ ਬਾਅਦ ਖਾਲੀ ਹੱਥ ਆ ਜਾਂਦੇ ਹਨ, ਕਹਿੰਦੇ ਨਹੀਂ ਭਾਈ ਸਾਡੇ ਭਾਗਾਂ ਵਿੱਚ ਨਹੀਂ ਸੀ ਲਿਖਿਆ, ਮਿਲਿਆ ਕੁਛ ਨਹੀਂ। ਬਹੁਤ ਐਸੇ ਹਨ, ਕਿਉਂਕਿ ਕਰਮਾਂ ਤੋਂ ਬਿਨਾਂ ਕੁਛ ਨਹੀਂ ਮਿਲਦਾ। ਹੁਣ ਇਸ ਗੱਲ ਨੂੰ ਦ੍ਰਿੜ ਕਰਨ ਲਈ ਸਤਿਗੁਰੂ ਜੀ ਨੇ ਕਈ ਉਦਾਹਰਨਾਂ ਦਿੱਤੀਆਂ ਹਨ, ਜਿਵੇਂ ਕਿ ਇੱਕ ਪਰਿਵਾਰ ਸੀ, ਮਾਤਾ ਪਿਤਾ ਤੇ ਉਹਨਾਂ ਦਾ ਬੱਚਾ ਕਰਮਾਂ ਦੇ ਮਾੜੇ ਸਨ। ਮਾੜੇ ਕਰਮਾਂ ਕਰਕੇ ਘਰ ਵਿੱਚ ਗਰੀਬੀ ਸੀ। ਗਰੀਬੀ ਦੂਰ ਕਰਨ ਵਾਸਤੇ ਉਹਨਾਂ ਨੇ ਬਾਹਰ ਜਾ ਕੇ ਸੋਚਿਆ ਵੀ ਚਲੋ ਆਪਾਂ ਸਾਰੇ ਬੈਠ ਕੇ ਤਪ ਕਰਦੇ ਹਾਂ। ਸ਼ਿਵ ਜੀ ਮਹਾਰਾਜ ਦੀ ਆਰਾਧਨਾ ਸ਼ੁਰੂ ਕਰ ਦਿੱਤੀ ਬਾਹਰ ਜਾ ਕੇ, ਤਿੰਨਾਂ ਨੇ ਵੱਖਰੇ ਵੱਖਰੇ ਥਾਂ ਤੇ ਬਹਿ ਕੇ। ਕੁਝ ਸਮੇਂ ਬਾਅਦ ਸ਼ਿਵ ਜੀ ਮਹਾਰਾਜ ਪ੍ਰਸੰਨ ਹੋਏ, ਥੋੜ੍ਹੀ ਥੋੜ੍ਹੀ ਦੂਰ ਤੇ ਬੈਠੇ ਸਨ ਤੇ ਸ਼ਿਵ ਜੀ ਮਹਾਰਾਜ ਨੇ ਆ ਕੇ ਸਾਰਿਆਂ ਨੂੰ ਵਾਰੀ-ਵਾਰੀ ਕਿਹਾ ਵੀ ਤੁਹਾਡੀ ਭਗਤੀ ਪੂਰੀ ਹੋ ਗਈ, ਦੱਸੋ ਵਰ ਮੰਗ ਲਓ ਇੱਕ ਇੱਕ, ਤੁਸੀਂ ਇੱਕ ਇੱਕ ਵਾਰ ਮੰਗ ਲਓ, ਤੁਹਾਨੂੰ ਜੋ ਮੰਗੋਗੇ ਮਿਲ ਜਾਏਗਾ। ਹੁਣ ਜੋ ਵਰ ਮੰਗਿਆ ਔਰਤ ਨੇ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਔਰਤ ਨੇ ਵਰ ਮੰਗਿਆ। ਸ਼ਿਵ ਜੀ ਮਹਾਰਾਜ ਕਹਿਣ ਲੱਗੇ, ਦੱਸ ਤੂੰ ਕੀ ਚਾਹੁੰਦੀ ਹੈ? ਹੁਣ ਔਰਤਾਂ ਨੂੰ ਕੀ ਹੁੰਦਾ ਹੈ? ਕਹਿਣ ਲੱਗੀ, ਹੇ ਪ੍ਰਭੂ, ਜੇ ਮੇਰੇ ਤੇ ਪ੍ਰਸੰਨ ਹੋਏ ਹੋ ਨਾ ਤਾਂ ਮੇਰਾ ਸੁੰਦਰ ਰੂਪ ਬਣਾ ਦਿਓ ਤੇ ਮੈਨੂੰ ਬਸਤਰਾਂ ਸਮੇਤ, ਸੋਹਣੇ ਗਹਿਣਿਆਂ ਸਮੇਤ ਮੈਨੂੰ ਸੁੰਦਰ ਔਰਤ ਬਣਾ ਦਿਓ।
ਤੇ ਸ਼ਿਵ ਜੀ ਮਹਾਰਾਜ ਕਹਿਣ ਲੱਗੇ, ਤਥਾਸਤੂ, ਐਵੇਂ ਹੋਏਗਾ। ਬਸ ਕਹਿਣ ਦੀ ਦੇਰ ਹੀ ਸੀ, ਉਹ ਔਰਤ ਬੜੇ ਸੁੰਦਰ ਕੱਪੜਿਆਂ ਵਾਲੀ, ਬੜੇ ਸੁੰਦਰ ਗਹਿਣਿਆਂ ਵਾਲੀ ਸੁੰਦਰ ਔਰਤ ਬਣ ਗਈ, ਜੰਗਲ ਵਿੱਚ ਬੈਠੀ। ਇੰਨੀ ਦੇਰ ਨੂੰ ਛੇਤੀ ਨਾਲ ਇੱਕ ਘੋੜੇ ਤੇ ਕੋਈ ਰਾਜਾ ਜਾਂ ਅਮੀਰ ਆਦਮੀ ਉੱਥੇ ਆਇਆ। ਉਹਨੇ ਕੀ ਦੇਖਿਆ, ਇੱਥੇ ਔਰਤ ਬੈਠੀ ਹੈ, ਬੜੇ ਸੁੰਦਰ ਗਹਿਣੇ ਪਾਏ ਹੋਏ ਹਨ, ਬੜਾ ਸੁੰਦਰ ਰੂਪ ਹੈ, ਬੜੇ ਸੁੰਦਰ ਬਸਤਰ ਪਾਏ ਹਨ। ਸ਼ਿਕਾਰ ਖੇਡਣ ਆਇਆ ਸੀ, ਉਹਨੇ ਬਦੋ ਬਦੀ ਉਸ ਔਰਤ ਨੂੰ ਆਪਣੇ ਘੋੜੇ ਦੇ ਮਗਰ ਬਿਠਾ ਲਿਆ ਤੇ ਲੈ ਕੇ ਦੌੜ ਚਲਿਆ। ਜਦੋਂ ਬੰਦੇ ਨੇ ਦੇਖਿਆ, ਉਹਦੇ ਘਰ ਵਾਲੇ ਨੇ, ਤਾਂ ਬੜਾ ਗੁੱਸੇ ਵਿੱਚ ਆਇਆ। ਉਹਨੇ ਸ਼ਿਵ ਜੀ ਨੂੰ, ਸ਼ਿਵ ਜੀ ਮਹਾਰਾਜ ਨੇ ਉਹਨੂੰ ਵੀ ਕਿਹਾ ਸੀ ਵਰ ਮੰਗ ਲੈ ਇੱਕ। ਤਾਂ ਕਹਿਣ ਲੱਗਾ, ਮਹਾਰਾਜ ਸ਼ਿਵ ਜੀ ਮਹਾਰਾਜ, ਮੈਨੂੰ ਇਹ ਵਰ ਦਿਓ, ਇਹ ਜਿਹੜੀ ਮੇਰੀ ਔਰਤ ਜਿਹਨੂੰ ਲੈ ਕੇ ਜਾ ਰਿਹਾ ਨਾ ਬੰਦਾ, ਇਹ ਸੂਰਨੀ ਬਣ ਜਾਏ। ਤਾਂ ਭਗਵਾਨ ਕਹਿਣ ਲੱਗੇ, ਸ਼ਿਵ ਜੀ ਮਹਾਰਾਜ ਕਹਿਣ ਲੱਗੇ, ਤਥਾਸਤੂ, ਐਵੇਂ ਹੋਏਗਾ। ਤਾਂ ਉਹ ਕਹਿੰਦੇ ਉਸ ਵੇਲੇ ਸੂਰਨੀ ਬਣ ਗਈ। ਉਹ ਜਿਹਨੇ ਆਪਣੇ ਪਿੱਛੇ ਮਗਰ ਔਰਤ ਨੂੰ ਜ਼ਬਰਦਸਤੀ ਬਿਠਾਇਆ ਸੀ ਨਾ, ਉਹ ਸੂਰਨੀ ਬਣ ਗਈ ਤੇ ਪਿੱਛੇ ਬਹਿ ਕੇ ਘੁਰ ਘੁਰ ਕਰਨ ਲੱਗ ਪਈ। ਤਾਂ ਉਹ ਬੰਦੇ ਨੇ ਸੋਚਿਆ, ਪਤਾ ਨਹੀਂ ਕਿਹੜੀ ਬਲਾ ਹੈ ਜੰਗਲ ਵਿੱਚੋਂ, ਮੈਂ ਐਵੇਂ ਮਗਰ ਪਾ ਲਈ, ਬਿਠਾ ਲਿਆ ਇਹਨੂੰ। ਉਹਨੇ ਉਸੇ ਵੇਲੇ ਉਹਨੂੰ ਚੱਕ ਕੇ ਪਿੱਛੋਂ ਮਾਰਿਆ ਤੇ ਘੋੜਾ ਦੌੜਾ ਕੇ ਭੱਜ ਗਿਆ। ਉਹ ਔਰਤ ਜਿਹੜੀ ਸੂਰਨੀ ਬਣੀ ਸੀ, ਉਵੇਂ ਘੁਰ ਘੁਰ ਕਰਦੀ ਉਹ ਵਾਪਸ ਆ ਗਈ ਆਪਣੇ ਪਤੀ ਦੇ ਕੋਲ। ਪੁੱਤਰ ਨੇ ਵੀ ਦੇਖਿਆ ਵੀ ਉਹੀ ਮੇਰੀ ਮਾਂ ਜਿਹਨੂੰ ਮੇਰੇ ਪਿਤਾ ਨੇ ਕਿਹਾ ਸੂਰਨੀ ਬਣ ਜਾਏ, ਸੂਰਨੀ ਬਣ ਗਈ, ਇਹ ਹੁਣ ਮੇਰੀ ਮਾਂ ਹੀ ਹੈ। ਤਾਂ ਹੁਣ ਪੁੱਤਰ ਨੂੰ ਵੀ ਵਰ ਮਿਲਿਆ ਸੀ, ਵਰ ਮੰਗ ਲੈ। ਤਾਂ ਉਹਨੇ ਫਿਰ ਵਰ ਕੀ ਮੰਗਿਆ? ਕਹਿਣ ਲੱਗਾ, ਸ਼ਿਵ ਜੀ ਮਹਾਰਾਜ ਕਿਰਪਾ ਕਰੋ, ਇਹ ਮੇਰੀ ਮਾਂ ਜਿਵੇਂ ਪਹਿਲਾਂ ਸਧਾਰਨ ਸੀ ਨਾ, ਉਵੇਂ ਹੀ ਬਣ ਜਾਏ। ਤਾਂ ਸ਼ਿਵ ਜੀ ਮਹਾਰਾਜ ਕਹਿਣ ਲੱਗੇ, ਤਥਾਸਤੂ, ਉਵੇਂ ਹੀ ਬਣ ਜਾਏਗੀ। ਉਸੇ ਵੇਲੇ ਉਵੇਂ ਹੀ ਉਹਦੀ ਮਾਤਾ ਜਿਵੇਂ ਪਹਿਲਾਂ ਸੀ ਸਧਾਰਨ ਰੂਪ ਵਿੱਚ ਹੀ ਆ ਗਈ। ਉਹਨਾਂ ਨੇ ਭਾਵੇਂ ਸ਼ਿਵ ਜੀ ਮਹਾਰਾਜ ਨੂੰ ਪ੍ਰਸੰਨ ਵੀ ਕਰ ਲਿਆ, ਪਰ ਕਰਮਾਂ ਵਿੱਚ ਨਹੀਂ ਸੀ ਕੁਛ ਲਿਖਿਆ, ਉਵੇਂ ਦੇ ਉਵੇਂ ਰਹਿ ਗਏ। ਇਸ ਕਰਕੇ ਸਤਿਗੁਰ ਕਹਿੰਦੇ ਹਨ, ਬਿਨਾਂ ਕਰਮਾਂ ਤੋਂ ਕੁਛ ਨਹੀਂ ਮਿਲਦਾ। ਜੇਤੀ ਸਿਰਠ ਉਪਾਈ ਵੇਖਾਂ, ਵੇਨ ਕਰਮਾ ਕੇ ਮਿਲੇ ਲਈ। ਕੀ ਮਿਲੇ? ਕੁਛ ਨਹੀਂ ਮਿਲਦਾ। ਇੱਕ ਹੋਰ ਗਾਥਾ ਹੁੰਦੀ ਹੈ ਛੋਟੀ ਜੀ। ਕਹਿੰਦੇ ਨੇ ਇੱਕ ਪਿਓ ਤੇ ਦੋ ਪੁੱਤਰ, ਬਾਹਰ ਖੇਤਾਂ ਵਿੱਚ ਬੜੀ ਮਿਹਨਤ ਕਰਦੇ ਸਨ, ਖੇਤੀ ਕਰਦੇ ਸਨ, ਹਲ ਵਾਹੁੰਦੇ ਸਨ। ਇੱਕ ਦਿਨ ਕੀ ਹੋਇਆ, ਹਲ ਵਾਹੁੰਦਿਆਂ ਨੂੰ ਮੀਂਹ ਪਿਆ ਤੇ ਉਹਨਾਂ ਨੂੰ ਹਲ ਵਾਹੁੰਦਿਆਂ ਨੂੰ ਇੱਕ ਗਾਗਰ ਲੱਭ ਗਈ। ਹਲ ਵਾਹੁੰਦਿਆਂ ਵਾਹੁੰਦਿਆਂ ਮਿੱਟੀ ਵਿੱਚੋਂ ਗਾਗਰ ਨਿਕਲ ਆਈ। ਬੜੇ ਪਰੇਸ਼ਾਨ ਹੋਏ। ਜਦੋਂ ਫੋਲਿਆ ਉਹਨੂੰ, ਉਹਦੇ ਵਿੱਚ ਮੋਹਰਾਂ ਸਨ, ਤਾਂ ਬੜੇ ਪਰੇਸ਼ਾਨ ਹੋਏ ਵੀ ਕਹਿਣ ਲੱਗੇ ਬਸ ਹੁਣ ਆਪਾਂ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਆਪਾਂ ਨੂੰ ਇੰਨਾ ਧਨ ਪ੍ਰਾਪਤ ਹੋ ਗਿਆ, ਛੱਡੋ ਇੱਥੇ ਹੀ ਹਲ ਹੁਲ ਵਾਹਣ ਨੂੰ ਕੀ ਕਰਨਾ ਹਲ ਵਾਹ ਕੇ। ਤਿੰਨੇ ਹੀ ਪਿਓ ਪੁੱਤਰ ਚੱਲ ਪਏ ਉੱਥੋਂ ਵੀ ਚਲੋ ਘਰ ਚੱਲੀਏ। ਰਸਤੇ ਵਿੱਚ ਨਦੀ ਆਉਂਦੀ ਸੀ, ਕਹਿਣ ਲੱਗੇ ਚਲੋ ਪਹਿਲਾਂ ਐਂ ਕਰਦੇ ਹਾਂ, ਇਹ ਜਿਹੜੀ ਗਾਗਰ ਹੈ ਇਹਨੂੰ ਧੋ ਲੈਂਦੇ ਹਾਂ। ਤਾਂ ਪਿਓ ਜਿਹੜਾ ਹੈ ਨਾ, ਉਹ ਨਦੀ ਚੱਲ ਰਹੀ ਸੀ, ਐ ਸੀ ਡੂੰਘੀ, ਪਰ ਉਹ ਕਿਨਾਰੇ ਤੇ ਖੜਾ ਹੋ ਗਿਆ, ਵਿੱਚ ਨਦੀ ਦੇ ਵੜ ਗਿਆ। ਉਹਨੇ ਉਹ ਗਾਗਰ ਧੋਣੀ ਚਾਹੀ। ਜਦੋਂ ਗਾਗਰ ਧੋਣੀ ਚਾਹੀ ਨਾ, ਤੇ ਕੁਦਰਤੀ ਉਹਦਾ ਪੈਰ ਫਿਸਲ ਗਿਆ, ਪਿਤਾ ਦਾ ਪੈਰ ਫਿਸਲਿਆ, ਤਿਲਕਿਆ, ਉਹ ਪਿਤਾ ਵੀ ਡਿੱਗ ਪਿਆ, ਹੱਥੋਂ ਗਾਗਰ ਵੀ ਛੁੱਟ ਗਈ। ਪਾਣੀ ਸੀ ਤੇ ਤੇ ਉਹ ਗਾਗਰ ਵਿੱਚ ਡੂੰਘੇ ਪਾਣੀ ਵਿੱਚ ਚਲੇ ਗਈ, ਰੁੜ ਗਈ। ਹੁਣ ਓਨੀ ਸਮਰੱਥਾ ਨਹੀਂ ਸੀ ਉਹਨਾਂ ਦੀ ਵੀ ਉਹ ਗਾਗਰ ਦੀ ਭਾਲ ਕਰਦੇ ਲੱਭਦੇ, ਗਾਗਰ ਹੱਥੋਂ ਰੁੜ ਗਈ ਤੇ ਪਿਤਾ ਤਾਂ ਬਚ ਗਿਆ, ਪਰ ਬੜਬੜਾਉਂਦਾ ਕਰਦਾ ਬਈ ਧੋਵਤ ਗਈ, ਧੋਵਤ ਗਈ, ਇਹ ਕਰਦਾ ਉਹ ਬਸ ਇਹੀ ਬੋਲਦਾ ਰਿਹਾ। ਦੂਸਰਾ ਪੁੱਤਰ ਬੋਲਣ ਲੱਗ ਲੋਕ ਲੱਗ ਗਿਆ, ਕਾਹਨੂੰ ਧੋਂਦੇ, ਕਾਹਨੂੰ ਧੋਂਦੇ, ਇਹੀ ਕਰਨ ਲੱਗ ਪਿਆ। ਤੇ ਤੀਜਾ ਕਹਿੰਦਾ ਘਰ ਚੱਲ ਧੋਂਦੇ, ਘਰ ਚੱਲ ਧੋਂਦੇ। ਇਉਂ ਕਰਦਿਆਂ ਬੜਬੜਾਉਂਦਿਆਂ ਹੀ ਉਹ ਪਾਗਲ ਹੋ ਗਏ ਤੇ ਮੌਤ ਹੋ ਗਈ। ਭਾਵੇਂ ਉਹਨਾਂ ਨੂੰ ਪ੍ਰਾਪਤ ਹੋ ਗਿਆ ਮੋਹਰਾਂ, ਪਰ ਕਰਮਾਂ ਵਿੱਚ ਨਹੀਂ ਸਨ ਲਿਖੀਆਂ। ਕਰਮਾਂ ਤੋਂ ਬਿਨਾਂ ਨਹੀਂ ਕੁਛ ਪ੍ਰਾਪਤ ਹੁੰਦਾ। ਬੰਦਾ ਕਈ ਵਾਰੀ ਸੰਗਤ ਵਿੱਚ ਆ ਵੀ ਜਾਂਦਾ ਹੈ, ਪਰ ਜੇ ਉਹਦਾ ਕਰਮਾਂ ਵਿੱਚ ਨਹੀਂ ਨਾ ਲਿਖਿਆ, ਇੱਧਰ ਉੱਧਰ ਦੇਖ ਕੇ ਉਹ ਕੁਛ ਨਹੀਂ ਪ੍ਰਾਪਤ ਲੈ ਕਰਕੇ ਨਹੀਂ ਜਾਂਦਾ ਪ੍ਰਾਪਤ। ਉਹ ਬਸ ਇੱਧਰ ਉੱਧਰ ਹੀ ਗੱਲਾਂ ਗੁੱਲਾਂ ਮਾਰ ਕੇ ਜਾਂ ਬਾਹਰ ਖੜ੍ਹ ਕੇ ਗੱਲਾਂ ਮਾਰ ਲਈਆਂ, ਆਇਆ ਤਾਂ ਗੁਰੂ ਘਰ ਹੀ ਸੀ, ਜਾਂ ਅੰਦਰ ਇੱਧਰ ਉੱਧਰ ਦੇਖਿਆ ਚਲਾ ਗਿਆ। ਕਰਮਾਂ ਤੋਂ ਬਿਨਾਂ ਨਹੀਂ ਕੁਛ ਪ੍ਰਾਪਤ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੇ ਲਈ। ਇੱਕ ਛੋਟੀ ਜਿਹੀ ਗਾਥਾ ਕਹਿ ਕੇ ਅੱਗੋਂ ਆਪਾਂ ਫਿਰ ਕੱਲ੍ਹ ਨੂੰ ਚੱਲਾਂਗੇ। ਇੰਨੀ ਆਪਣੇ ਅੰਦਰ ਬਾਣੀ ਵਸ ਜਾਏ। ਜੇਤੀ ਸਿਰਠ ਉਪਾਈ ਵੇਖਾਂ, ਸਤਿਗੁਰ ਕਹਿੰਦੇ ਨੇ ਸਿੱਧਾਂ ਨੂੰ, ਭਾਈ ਸਿੱਧੋ, ਤੁਸੀਂ ਕਹਿੰਦੇ ਹੋ ਮੁਕਤੀ ਜਿਹੜੀ ਹੈ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਮਿਲ ਜਾਂਦੀ ਹੈ, ਬੰਦਾ ਪਵਿੱਤਰ ਹੋ ਜਾਂਦਾ ਹੈ, ਕੋਈ ਜ਼ਰੂਰੀ ਨਹੀਂ। ਤੀਰਥਾਂ ਤੇ ਜਾ ਕੇ ਕਈ ਵਾਰੀ ਬੰਦਾ ਦੁੱਗਣੇ ਪਾਪ ਆਪਣੇ ਸਿਰ ਤੇ ਚੜ੍ਹਾ ਕੇ ਆ ਜਾਂਦਾ ਹੈ, ਦੁੱਗਣੇ ਪਾਪ। ਕਿਉਂਕਿ ਹੁਣੇ ਹੁਣੇ ਆਪ ਜੀ ਨੇ ਸਰਵਣ ਕੀਤਾ ਸੀ ਕਿ ਜੇ ਮਨ ਵਿੱਚ ਮੈਲ ਹੈ ਤੇ ਤੀਰਥਾਂ 'ਚ ਜਾ ਕੇ ਇਸ਼ਨਾਨ ਕਰਨ ਨਾਲ ਫਿਰ ਦੁੱਗਣੇ ਪਾਪ ਹੀ ਸਿਰ ਤੇ ਚੜ੍ਹਦੇ ਹਨ। ਇੱਕ ਭਉ ਲੱਥੀ ਨਾਤਿਆਂ, ਦੋਏ ਭਾਚੜੀ ਇਸ ਹੋਰ। ਇੱਕ ਤਾਂ ਪੰਡ ਆਪਣੇ ਸਿਰ ਤੋਂ ਲਾਹ ਲੈਂਦੇ ਹਨ, ਪਰ ਦੋ ਪੰਡਾਂ ਹੋਰ ਪਾਪਾਂ ਦੀਆਂ, ਕਿਉਂਕਿ ਉੱਥੇ ਜਾ ਕੇ ਜਦੋਂ ਇਹ ਤਾਂ ਕੁਦਰਤੀ ਹੈ ਨਾ, ਜਿਹੜਾ ਧਾਰਮਿਕ ਸਥਾਨ ਹੁੰਦਾ ਹੈ, ਕੋਈ ਵੀ ਹੋਵੇ ਪਵਿੱਤਰ ਸਥਾਨ, ਜੇ ਬੰਦਾ ਉੱਥੇ ਜਾ ਕੇ ਕੋਈ ਮਾੜਾ ਕਰਮ ਕਰਦਾ ਹੈ, ਉਹਨੂੰ ਦਸ ਗੁਣਾ ਪਾਪਾਂ ਦਾ ਫਲ ਪ੍ਰਾਪਤ ਹੁੰਦਾ ਹੈ, ਦਸ ਗੁਣਾ। ਤੇ ਜੇ ਪਵਿੱਤਰ ਥਾਂ ਤੇ ਜਾ ਕੇ ਨਾਮ ਜਪਦਾ, ਦਸ ਗੁਣਾ ਪੁੰਨਾਂ ਦਾ ਫਲ ਪ੍ਰਾਪਤ ਹੋ ਜਾਂਦਾ। ਪਰ ਜੇ ਹੁਣ ਜਾ ਕੇ ਬੰਦਾ ਹਰਿਦੁਆਰ ਜਾ ਕੇ ਮਾੜੇ ਕਰਮ ਹੀ ਕਰੇ ਤੇ ਕਹੇ ਮੈਂ ਪਵਿੱਤਰ ਹੋ ਜਾਵਾਂ, ਮੈਨੂੰ ਮੁਕਤੀ ਮਿਲ ਜਾਏ, ਇਹ ਨਹੀਂ ਹੁੰਦਾ, ਐਸਾ ਨਹੀਂ ਹੈ। ਸੋ ਇਸੇ ਕਰਕੇ ਸਤਿਗੁਰ ਕਹਿੰਦੇ ਹਨ, ਜੇਤੀ ਸਿੱਠ ਉਪਾਈ ਵੇਖਾਂ ਵੇਨ ਕਰਮਾ ਕੇ ਮਿਲੇ ਲਈ। ਜ਼ਰੂਰੀ ਨਹੀਂ ਬਈ ਤੀਰਥਾਂ ਤੇ ਜਾ ਕੇ ਮੁਕਤੀ ਮਿਲ ਜਾਏਗੀ, ਕਰਮਾਂ ਤੋਂ ਬਿਨਾਂ ਕੁਛ ਨਹੀਂ ਮਿਲਦਾ। ਜਿਵੇਂ ਇੱਕ ਪਹਿਲਾਂ ਪਰਿਵਾਰ ਸ਼ਾਹੂਕਾਰ ਸੀ, ਪਰ ਉਹ ਪਿਤਾ ਮਰ ਗਿਆ ਤੇ ਪੁੱਤਰ ਜਿਹੜਾ ਹੈ ਨਾ ਮਾੜੀ ਸੰਗਤ ਵਿੱਚ ਪੈ ਗਿਆ, ਜੂਏ ਆਦਿ ਖੇਡਣ ਲੱਗ ਗਿਆ, ਨਸ਼ੇ ਕਰਨ ਲੱਗ ਪਿਆ। ਉਹਨੇ ਕੀ ਕੀਤਾ, ਸਾਰਾ ਧਨ ਪਿਓ ਦਾ ਖਤਮ ਕਰ ਦਿੱਤਾ, ਗਰੀਬੀ ਆ ਗਈ। ਲੜਕੀ ਜਿਹੜੀ ਵਿਆਹੀ ਸੀ ਅਮੀਰ ਘਰ ਦੀ ਸੀ, ਉਹਨੇ ਵੀ ਬੜਾ ਕੋਸ਼ਿਸ਼ ਕੀਤੀ ਬਈ ਚਲੋ ਕਿਸੇ ਤਰ੍ਹਾਂ ਸਾਡਾ ਨਿਰਬਾਹ ਹੋ ਜਾਏ। ਸਹੁਰਿਆਂ ਨੇ ਵੀ ਕੁਛ ਦਿੱਤਾ, ਪਰ ਉਹ ਵੀ ਸਾਰਾ ਉਜਾੜ ਦਿੱਤਾ। ਹੁਣ ਸਹੁਰੇ ਵੀ ਨਹੀਂ ਨੇੜੇ ਲੱਗਣ ਦਿੰਦੇ। ਅਖੀਰ ਨੂੰ ਇਹਨਾਂ ਨੇ ਘਰ ਵਾਲੇ ਨੇ ਕਿਹਾ, ਹੁਣ ਨਹੀਂ ਕਰੋ, ਤੁਸੀਂ ਵੀ ਮਿਹਨਤ ਕਰੋ, ਮੈਂ ਵੀ ਕਰਦੀ ਹਾਂ, ਛੱਡ ਦਿਓ ਮਾੜੇ ਕੰਮ, ਦੁਖੀ ਹੋ ਗਿਆ ਬਹੁਤ, ਹੁਣ ਤਾਂ ਰੋਟੀ ਵੀ ਨਹੀਂ ਮਿਲਦੀ। ਸੋਚਿਆ ਚਲੋ, ਕਹਿੰਦਾ ਵੀ ਠੀਕ ਹੈ, ਹੁਣ ਆਪਾਂ ਮਿਹਨਤ ਕਰਦੇ ਹਾਂ। ਉਹ ਬੰਦਾ ਕੋਈ ਪਹਿਲੇ ਪੁੰਨ ਕਰਮ ਕੀਤੇ ਸਨ ਚੰਗੇ, ਕਹਿੰਦਾ ਚਲੋ ਤੂੰ ਵੀ ਮਿਹਨਤ ਕਰ, ਮੈਂ ਵੀ ਕਰਦਾ। ਉਹ ਪਹਿਲੇ ਦਿਨ ਜਦੋਂ ਗਿਆ ਨਾ, ਸੋਚ ਕੇ ਵੀ ਮੈਂ ਹੁਣ ਮਿਹਨਤ ਕਰਨੀ ਹੈ, ਮਾੜਾ ਕੰਮ ਨਹੀਂ ਕਰਨਾ, ਬਾਹਰ ਗਿਆ ਜੰਗਲ ਵਿੱਚ, ਕੁਹਾੜਾ ਲੈ ਗਿਆ ਵੀ ਲੱਕੜਾਂ ਵੱਢ ਕੇ ਵੇਚਾਂਗਾ। ਜਦੋਂ ਕੁਹਾੜੇ ਨਾਲ ਲੱਕੜਾਂ ਵੱਢਣ ਲੱਗਾ ਤਾਂ ਵੱਢਦਿਆਂ ਵੱਢਦਿਆਂ ਉਹਦੇ ਹੱਥਾਂ 'ਤੇ ਛਾਲੇ ਪੈ ਗਏ। ਕਦੇ ਕੰਮ ਕੀਤਾ ਨਹੀਂ ਸੀ, ਸ਼ਾਹੂਕਾਰ ਦਾ ਪੁੱਤਰ ਸੀ, ਕੰਮ ਤਾਂ ਕੀਤਾ ਹੀ ਨਹੀਂ ਸੀ। ਹੱਥ ਵਿੱਚ ਛਾਲੇ ਪੈ ਕੇ ਰੋਣ ਲੱਗ ਪਿਆ, ਬੜਾ ਦੁਖੀ ਹੋਇਆ। ਕੁਦਰਤੀ ਕਹਿੰਦੇ ਆ ਨਾ, ਉੱਥੋਂ ਲక్ష్ਮੀ ਤੇ ਕਰਮਦੇਵ ਲੰਘ ਲੰਘ ਰਹੇ ਸਨ ਤੇ ਲక్ష్ਮੀ ਕਰਮਦੇਵ ਨੂੰ ਕਹਿਣ ਲੱਗੀ, ਦੇਖੋ ਮਹਾਰਾਜ, ਮੇਰੇ ਤੋਂ ਬਗੈਰ ਇਹ ਬੰਦਾ ਕਿੰਨਾ ਦੁਖੀ ਹੈ, ਕਿਵੇਂ ਮਿਹਨਤ ਕਰ ਰਿਹਾ ਹੈ, ਰੋ ਰਿਹਾ ਹੈ। ਜੇ ਮੈਂ ਭਲਾ ਇਹਨਾਂ ਕੋਲ ਨਾ ਜਾਵਾਂ ਨਾ ਤੇ ਐਵੇਂ ਲੋਕੀ ਦੁਖੀ ਹੁੰਦੇ ਆ ਮੇਰੇ ਤੋਂ ਬਗੈਰ, ਲక్ష్ਮੀ ਤੋਂ ਬਿਨਾਂ, ਧਨ ਤੋਂ ਬਿਨਾਂ। ਇਸ ਕਰਕੇ ਜੇ ਮੈਂ ਚਲੇ ਜਾਵਾਂ ਤਾਂ ਫਿਰ ਸੁਖੀ ਹੁੰਦੇ ਹਨ। ਬੜੀਆਂ ਇਸ ਤਰ੍ਹਾਂ ਲక్ష్ਮੀ ਨੇ ਗੱਲਾਂ ਕੀਤੀਆਂ ਤਾਂ ਕਰਮਦੇਵ ਮਹਾਰਾਜ ਕਹਿਣ ਲੱਗੇ, ਨਹੀਂ, ਤੇਰੇ ਕਰਕੇ ਨਹੀਂ ਇਹ ਸੁਖੀ ਹੁੰਦੇ, ਨਾ ਤੇਰੇ ਕਰਕੇ ਦੁਖੀ ਹਨ, ਇਹ ਤਾਂ ਕਰਮਾਂ ਕਰਕੇ ਹੀ। ਜੇ ਇਹ ਮਾੜੇ ਕਰਮ ਨਹੀਂ ਬੰਦੇ ਦੇ, ਮਾੜੇ ਕਰਮਾਂ ਕਰਕੇ ਦੁਖੀ ਹੈ, ਚੰਗੇ ਕਰਮ ਕਰਦਾ ਤਾਂ ਸੁਖੀ ਹੋਣਾ ਸੀ। ਕਹਿਣ ਲੱਗੀ, ਨਹੀਂ, ਇਹ ਤਾਂ ਮੇਰੇ ਕਰਕੇ ਦੁਖੀ ਹੈ, ਮੈਂ ਅੱਜ ਇਹਨੂੰ ਧਨਵਾਨ ਬਣਾ ਜਾ, ਸੁਖੀ ਹੋ ਜਾਏਗਾ। ਕਰਮ ਕਹਿਣ ਲੱਗੇ, ਨਹੀਂ, ਤੂੰ ਕਰਕੇ ਦੇਖ ਲੈ, ਜੇ ਮੈਂ ਇਹਦਾ ਸਾਥ ਨਹੀਂ ਦੇਵਾਂਗਾ ਨਾ, ਕਰਮ ਸਾਥ ਨਹੀਂ ਦੇਵਾਂ ਦੇਣਗੇ ਤਾਂ ਇਹਨੇ ਦੁਖੀ ਰਹਿਣਾ। ਲక్ష్ਮੀ ਕਹਿਣ ਲੱਗੀ, ਨਹੀਂ। ਕਰਮ ਕਹਿਣ ਲੱਗੇ, ਚੰਗਾ ਫਿਰ ਤੂੰ ਇਹਨੂੰ ਕਰ ਲੈ, ਧਨਵਾਨ ਬਣਾ। ਕਹਿੰਦੇ ਨੂੰ ਲక్ష్ਮੀ ਜੀ ਨੇ ਉਸੇ ਵੇਲੇ ਜਾ ਕੇ ਨਾ ਉਹਨੂੰ ਚਾਰ ਲਾਲ ਦੇ ਦਿੱਤੇ ਉਸ ਲੜਕੇ ਨੂੰ, ਵੀ ਲੈ ਚਾਰ ਲਾਲ ਲੈ ਜਾ, ਇਹ ਬਹੁਤ ਕੀਮਤੀ ਹਨ, ਤੂੰ ਧਨਵਾਨ ਬਣ ਜਾਏਗਾ, ਜਿਵੇਂ ਮਰਜ਼ੀ ਖਾਈ ਖਰਚ ਚੱਲ ਚੱਲੀ, ਤੈਨੂੰ ਕੋਈ ਕਮੀ ਨਹੀਂ ਆਣੀ, ਮਿਹਨਤ ਕਰਨ ਦੀ ਬਹੁਤੀ ਲੋੜ ਹੀ ਨਹੀਂ ਪੈਣੀ। ਉਹ ਲੜਕਾ ਬੜਾ ਪਰੇਸ਼ਾਨ ਹੋਇਆ ਤੇ ਉਹ ਲੈ ਕੇ ਤੁਰ ਪਿਆ। ਜਦੋਂ ਤੁਰਿਆ, ਗਰਮੀ ਬਹੁਤ ਸੀ, ਧੁੱਪ ਸੀ ਬਹੁਤ, ਤੇ ਜਦੋਂ ਪਿਆਸ ਲੱਗੀ ਉਹਨੂੰ, ਕੋਈ ਬਾਲਟੀ ਜਾਂ ਰੱਸੀ ਤਾਂ ਨਹੀਂ ਸੀ ਉਹਦੇ ਕੋਲ, ਖੂਹ ਵਿੱਚੋਂ ਪਾਣੀ ਪੀ ਲੈਂਦਾ। ਅੱਗੇ ਨਦੀ ਸੀ, ਨਦੀ ਤੇ ਨੀਵਾਂ ਹੋ ਕੇ ਪਾਣੀ ਪੀਣਾ ਪੈਣਾ ਸੀ। ਉਹਨੇ ਜੇਬ ਵਿੱਚ ਪਾਏ ਹੋਏ ਸਨ ਲਾਲ। ਜਦੋਂ ਨੀਵਾਂ ਹੋਇਆ ਨਾ ਪਾਣੀ ਪੀਣ ਵਾਸਤੇ, ਉਹ ਚਾਰੇ ਲਾਲ ਹੀ ਡਿੱਗ ਪਏ। ਥੱਲੇ ਮੱਛੀ ਬੈਠੀ ਸੀ, ਉਹ ਮੱਛੀ ਨੇ ਚਾਰੇ ਹੀ ਲਾਲ ਨਿਗਲ ਲਏ ਆਪਣੇ ਅੰਦਰ। ਉਹ ਬੜਾ ਦੁਖੀ ਹੋਇਆ, ਕਹਿਣ ਲੱਗਾ, ਮਿਲੇ ਵੀ ਧਨ ਮਿਲਿਆ ਵੀ, ਘਰ ਪਹੁੰਚ ਗਿਆ, ਬੜਾ ਦੁਖੀ ਹੋਇਆ ਵੀ ਮਿਲਿਆ ਵੀ ਸਾਰਾ ਕੁਛ, ਪਰ ਫਿਰ ਵੀ ਹੱਥ ਕੁਛ ਨਹੀਂ ਆਇਆ। ਅਗਲੇ ਦਿਨ ਫਿਰ ਗਿਆ ਜੰਗਲ ਵਿੱਚ, ਫਿਰ ਉਹਨੇ ਲੱਕੜਾਂ ਵੱਢਣੀਆਂ ਸ਼ੁਰੂ ਕੀਤੀਆਂ।
ਤਾਂ ਫਿਰ ਲక్ష్ਮੀ ਮਾਤਾ ਆਈ, ਕਹਿਣ ਲੱਗੀ, ਤੈਨੂੰ ਕੱਲ੍ਹ ਲਾਲ ਦਿੱਤੇ ਸਨ, ਅੱਜ ਫਿਰ ਤੂੰ ਆ ਗਿਆ, ਫਿਰ ਤੂੰ ਇੰਨੀ ਮਿਹਨਤ ਕਰ ਰਿਹਾ। ਸਾਰੀ ਵਾਰਤਾ ਦੱਸੀ ਵੀ ਇਸ ਤਰ੍ਹਾਂ ਮੈਨੂੰ ਪਿਆਸ ਲੱਗੀ, ਪਾਣੀ ਪੀਣ ਲੱਗਿਆ, ਚਾਰੇ ਲਾਲ ਡਿੱਗ ਪਏ ਤੇ ਇਸ ਕਰਕੇ ਮੇਰੇ ਹੱਥ ਵਿੱਚ ਕੁਛ ਨਹੀਂ ਰਿਹਾ। ਤੇ ਲక్ష్ਮੀ ਕਹਿਣ ਲੱਗੀ, ਆਪਣਾ ਬੜਾ ਕੀਮਤੀ ਹਾਰ ਉਹ ਲਾਹ ਕੇ ਉਹਨੂੰ ਦੇ ਦਿੱਤਾ, ਲੈ ਲੈ ਜਾ ਘਰ ਸੰਭਾਲ ਕੇ ਤੇ ਤੂੰ ਅਮੀਰ ਬਣ ਜਾਏਗਾ। ਦੇ ਦਿੱਤੇ, ਹਾਰ ਦੇ ਦਿੱਤਾ। ਉਹ ਬੜਾ ਪ੍ਰਸੰਨ ਹੋਇਆ ਲੜਕਾ, ਉਹਨੇ ਉਹ ਹਾਰ ਉਸੇ ਤਰ੍ਹਾਂ ਹੀ ਆਪਣੀ ਪਗੜੀ ਵਿੱਚ ਨਾ ਉੱਪਰ ਲੁਕੋਇਆ, ਪਰ ਕੁਛ ਨੰਗਾ ਰਹਿ ਗਿਆ। ਹੈ ਸੀ ਸੁੱਚੇ ਮੂਰਤੀਆਂ ਦਾ ਅਮੋਲਕ, ਬੜਾ ਕੀਮਤੀ ਹਾਰ ਸੀ। ਉਹ ਉੱਤੋਂ ਇੱਲ ਲੰਘ ਰਹੀ ਸੀ, ਜਦੋਂ ਘਰ ਜਾ ਰਿਹਾ ਸੀ ਨਾ, ਇੱਲ ਨੇ ਦੇਖਿਆ, ਉਹਨੇ ਸਮਝਿਆ ਸ਼ਾਇਦ ਕੋਈ ਖਾਣ ਵਾਲੀ ਚੀਜ਼ ਹੈ, ਬੜੀ ਵਸਤੂ ਚੰਗੀ ਹੈ। ਉਹਨੇ ਇੱਕਦਮ ਝਪੱਟਾ ਮਾਰਿਆ ਇੱਲ ਨੇ। ਜਦੋਂ ਝਪੱਟਾ ਮਾਰਿਆ ਤੇ ਪੱਗ ਸਮੇਤ ਹੀ ਉਹ ਹਾਰ ਇੱਲ ਆਪਣੀ ਜਿਹੜੀ ਹੈ ਨਾ ਉਹ ਲੈ ਗਈ, ਆਪਣੇ ਪੰਜਿਆਂ ਵਿੱਚ ਫਸਾ ਕੇ ਉੱਡ ਗਈ। ਉਹ ਬੰਦਾ ਫਿਰ ਬੜਾ ਦੁਖੀ ਹੋਇਆ, ਬੜਾ ਦੁਖੀ ਹੋਇਆ। ਘਰ ਪਹੁੰਚਿਆ, ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸੀ। ਕਹਿਣ ਲੱਗਾ, ਮੈਂ ਤਾਂ ਕਰਮਾਂ ਦਾ ਹੀ ਮਾਰਿਆ ਹੋਇਆ, ਮੇਰੇ ਕਰਮ ਹੀ ਚੰਗੇ ਨਹੀਂ। ਫਿਰ ਕੁਛ ਨਾ ਹਾਸਲ ਹੋਇਆ। ਤੀਜੇ ਦਿਨ ਫਿਰ ਜਦੋਂ ਗਿਆ ਜੰਗਲ ਵਿੱਚ, ਲక్ష్ਮੀ ਮਾਤਾ ਨੇ ਦੇਖਿਆ, ਫਿਰ ਉਹ ਉਸੇ ਤਰ੍ਹਾਂ ਕੱਖ ਚੁੱਕ ਰਿਹਾ, ਲੱਕੜਾਂ ਨੂੰ ਚੁੱਕ ਰਿਹਾ ਤੇ ਮਿਹਨਤ ਕਰ ਰਿਹਾ। ਫਿਰ ਲక్ష్ਮੀ ਮਾਤਾ ਆਈ, ਪੁੱਛਿਆ, ਭਾਈ ਕੀ ਗੱਲ, ਤੂੰ ਫੇਰ ਅੱਜ ਉਵੇਂ ਫਿਰਦਾ ਵੀ ਤੈਨੂੰ ਕੱਲ੍ਹ ਹਾਰ ਦਿੱਤਾ ਸੀ? ਫਿਰ ਸਾਰੀ ਵਾਰਤਾ ਦੱਸੀ। ਕਹਿਣ ਲੱਗੀ, ਅੱਛਾ, ਕਿਉਂਕਿ ਲక్ష్ਮੀ ਨੇ ਕਰਮਦੇਵ ਨੂੰ ਕਿਹਾ ਸੀ ਵੀ ਮੈਂ ਇਹਨੂੰ ਭਾਗਾਂ ਵਾਲਾ ਬਣਾ ਦੇਣਾ, ਧਨਵਾਨ ਬਣਾ ਦੇਣਾ। ਤੇ ਕਰਮਦੇਵ ਨੇ ਕਿਹਾ ਸੀ, ਨਹੀਂ, ਜਦੋਂ ਤੱਕ ਮੈਂ ਨਹੀਂ ਨਾ ਇਹਦਾ ਸਾਥ ਦਿੰਦਾ, ਇਹ ਨਹੀਂ ਭਾਗਾਂ ਵਾਲਾ ਬਣ ਸਕਦਾ। ਉਹਨੇ ਕੀ ਕੀਤਾ, ਲక్ష్ਮੀ ਨੇ, ਲక్ష్ਮੀ ਮਾਤਾ ਨੇ ਫਿਰ ਉਹਨੂੰ ਮੋਹਰਾਂ ਦੀ ਥੈਲੀ ਦੇ ਦਿੱਤੀ ਵੀ ਆ ਲੈ ਮੋਹਰਾਂ ਦੀ ਥੈਲੀ, ਘਰ ਲੈ ਜਾ, ਹੁਣ ਧਿਆਨ ਨਾਲ ਜਾਈਂ, ਕਿਤੇ ਇਹਨੂੰ ਰੱਖੀ ਨਾ, ਸੰਭਾਲ ਕੇ ਲੈ ਜਾ ਪਕੜ ਕੇ। ਉਹ ਛੇਤੀ ਨਾਲ ਭੱਜਿਆ, ਭੱਜਦਾ ਭੱਜਦਾ ਆਇਆ, ਗਰਮੀ ਸੀ, ਭੱਜਦਾ ਭੱਜਦਾ ਘਰ ਆਇਆ ਤੇ ਕੁਦਰਤੀ ਜਦੋਂ ਦੌੜਦਾ ਆਇਆ ਨਾ ਤੇ ਘਰ ਪਹੁੰਚਣ ਤੱਕ ਉਹਨੂੰ ਪਿਸ਼ਾਬ ਬਹੁਤ ਜ਼ੋਰ ਦਾ ਆ ਗਿਆ। ਤਾਂ ਉਹਨੇ ਉਹ ਘਰ ਪਹੁੰਚਿਆ ਨਹੀਂ ਪੂਰਾ, ਅੰਦਰ ਦਲੀਜਾਂ ਵਿੱਚ ਹੀ, ਦਲੀਜਾਂ ਦੇ ਬਾਹਰ ਹੀ ਉਹ ਮੋਹਰਾਂ ਵਾਲੀ ਥੈਲੀ ਰੱਖੀ ਤੇ ਓਹਲੇ ਹੋ ਕੇ ਥੋੜ੍ਹਾ ਜਿਹਾ ਘਰ ਤੋਂ ਓਹਲੇ ਹੋ ਕੇ ਪਿਸ਼ਾਬ ਕਰਨ ਚਲਾ ਗਿਆ। ਉਹ ਗੁਆਂਢੀ ਦੇਖਦਾ ਸੀ, ਉਹਨੇ ਉਹ ਛੇਤੀ ਨਾਲ ਨਾ ਮੋਹਰਾਂ ਦੀ ਥੈਲੀ ਚੁੱਕ ਲਈ, ਆਪਣੇ ਘਰ ਲੈ ਗਿਆ।
ਉਹ ਬੰਦਾ ਜਦੋਂ ਵਾਪਸ ਆਇਆ ਪਿਸ਼ਾਬ ਕਰਕੇ, ਉਹਨੇ ਕੀ ਤੇ ਦੇਖਿਆ, ਉੱਥੇ ਕੁਛ ਵੀ ਨਹੀਂ ਪਿਆ। ਬੜਾ ਰੌਲਾ ਪਾਇਆ, ਰੋਣਾ ਧੋਣਾ ਕੀਤਾ, ਪਰ ਕੌਣ ਮੰਨੇ। ਗੁਆਂਢੀ ਨੇ ਜਾ ਕੇ ਲੁਕੋ ਲਈ ਉਹ ਥੈਲੀ। ਘਰ ਵਾਲੀ ਨੂੰ ਆ ਕੇ ਲੰਮਾ ਪੈ ਗਿਆ, ਬੜਾ ਦੁਖੀ ਹੋਇਆ ਅੱਜ। ਕਹਿਣ ਲੱਗਾ ਮੇਰਾ ਬਹੁਤ ਹੀ ਮਾੜੇ ਭਾਗ ਹਨ, ਜਿਵੇਂ ਕਬੀਰ ਜੀ ਕਹਿੰਦੇ ਨੇ, ਮੰਦ ਭਾਗੀ ਤੇਰੋ ਦਰਸ਼ਨ ਨਾਏ। ਜਿਹਦੇ ਬਹੁਤੇ ਮੰਦੇ ਭਾਗ ਹੋਣ ਉਹਨੂੰ ਤਾਂ ਦਰਸ਼ਨ ਹੁੰਦੇ ਨਹੀਂ ਗੁਰੂ ਦੇ, ਉਹਨੂੰ ਪਰਮਾਤਮਾ ਦੇ ਨਹੀਂ ਦਰਸ਼ਨ ਹੁੰਦੇ। ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਉਹਨੂੰ ਨਾ ਨਾਮ ਜਪ ਸਕਦਾ, ਕੁਛ ਨਹੀਂ ਹੁੰਦਾ। ਐਵੇਂ ਹੀ ਉਹ ਬੜਾ ਦੁਖੀ ਹੋਇਆ, ਕਹਿੰਦਾ ਮੇਰੇ ਬੜੇ ਮੰਦੇ ਭਾਗ ਹਨ। ਬੜਾ ਦੁਖੀ ਹੋਇਆ, ਬੜਾ ਰੋਇਆ। ਅਗਲੇ ਦਿਨ ਫਿਰ ਰਾਤ ਬੜੀ ਔਖੀ ਗੁਜ਼ਾਰੀ, ਸਵੇਰੇ ਫਿਰ ਗਿਆ, ਸਮਾਪਤੀ ਹੈ। ਫਿਰ ਸਵੇਰੇ ਗਿਆ ਜੰਗਲ ਵਿੱਚ ਜਾ ਕੇ ਫਿਰ ਉਸੇ ਤਰ੍ਹਾਂ ਹੀ ਲੱਕੜਾਂ ਨੂੰ ਕੱਟਣ ਲੱਗਿਆ। ਤਾਂ ਉਸ ਵੇਲੇ ਲక్ష్ਮੀ ਮਾਤਾ ਕਹਿਣ ਲੱਗੀ ਕਰਮਦੇਵ ਨੂੰ, ਵੀ ਵਾਕਈ ਤੁਸੀਂ ਕਿਹਾ ਸੀ ਵੀ ਮੇਰੇ ਤੋਂ ਸਾਥ ਤੋਂ ਬਗੈਰ ਇਹ ਭਾਗਾਂ ਵਾਲਾ ਨਹੀਂ ਬਣ ਸਕਦਾ, ਇਹ ਮੰਦੇ ਭਾਗਾਂ ਵਾਲੇ। ਵਾਕਈ ਮੈਂ ਇਹਨੂੰ ਬੜੀ ਕੋਸ਼ਿਸ਼ ਕੀਤੀ ਹੈ ਵੀ ਇਹ ਧਨਵਾਨ ਬਣ ਜਾਏ, ਵੀ ਇਹ ਸੁਖੀ ਹੋ ਜਾਏ, ਪਰ ਇਹਦੇ ਭਾਗ ਹੀ ਬੜੇ ਮਾੜੇ ਹਨ, ਬੜੇ ਮਾੜੇ ਭਾਗ ਹਨ, ਇਸ ਕਰਕੇ ਇਹ ਭਾਗਾਂ ਵਾਲਾ ਨਹੀਂ ਬਣ ਸਕਦਾ। ਹਾਂ, ਹੁਣ ਤੁਸੀਂ ਕਿਰਪਾ ਕਰੋ, ਕੋਈ ਇਹਨੂੰ ਸੁੱਖ ਦੇ ਦਿਓ, ਕਿਰਪਾ ਕਰ ਦਿਓ ਤੁਸੀਂ। ਕਹਿਣ ਲੱਗਾ ਹੁਣ ਜੇ ਤੂੰ ਕਹਿਣਾ ਤਾਂ ਮੈਂ ਕਿਰਪਾ ਕਰ ਦਿੰਦਾ। ਮਾਤਾ ਨੂੰ ਕਹਿਣ ਲੱਗੇ ਕਰਮਦੇਵ ਮਹਾਰਾਜ, ਫਿਰ ਕਹਿੰਦੀ ਹਾਂ ਤੁਸੀਂ ਕਿਰਪਾ ਕਰ ਦਿਓ, ਇੰਨਾ ਦੁਖੀ ਹੈ। ਤਾਂ ਕਰਮਦੇਵ ਨੇ ਕੀ ਕੀਤਾ, ਉਹਦੇ ਅੱਗੇ ਨਾ ਇੱਕ ਟਕਾ ਚਾਂਦੀ ਦਾ ਸੁੱਟ ਦਿੱਤਾ। ਉਹਨੇ ਟਕਾ ਚੁੱਕ ਲਿਆ, ਬੜਾ ਖੁਸ਼ ਹੋਇਆ ਤੇ ਚੁੱਕ ਕੇ ਜਦੋਂ ਘਰ ਜਾਣ ਲੱਗਿਆ ਨਾ, ਬਸ ਸਮਾਪਤੀ ਹੈ, ਘਰ ਜਾਣ ਲੱਗਿਆ ਟਕਾ ਲਿਆ ਤੇ ਸੋਚਦਾ ਹੈ ਬਈ ਘਰ ਜਾਂਦਿਆਂ ਜਾਂਦਿਆਂ ਇੱਕ ਥਾਂ ਤੇ ਇੱਕ ਮਾਚਕੀ ਬੈਠਾ ਸੀ, ਮੱਛੀਆਂ ਉਹਨੇ ਕੱਢੀਆਂ ਸਨ, ਵੇਚ ਰਿਹਾ ਸੀ। ਕਹਿੰਦਾ ਚਲੋ ਮੱਛੀ ਖਰੀਦ ਲੈਂਦੇ ਹਾਂ, ਇਹਨੂੰ ਅੱਜ ਮੱਛੀ ਖਾਵਾਂਗੇ। ਤਿੰਨ ਪੈਸੇ ਦੀ ਮੱਛੀ ਲੈ ਲਈ, ਮੱਛੀ ਖਰੀਦ ਲਈ। ਲੱਕੜਾਂ ਤਾਂ ਉਹਦੇ ਕੋਲ ਸਨ, ਪਰ ਮੀਂਹ ਪੈਣ ਕਰਕੇ ਉਹ ਸਲਾਬੀਆਂ ਹੋਈਆਂ ਸਨ, ਮੋਟੀਆਂ ਲੱਕੜਾਂ ਸਨ। ਤੇ ਸੋਚਦਾ ਵੀ ਇਹ ਤਾਂ ਟਾਈਮ ਲੱਗੇਗਾ ਇਹਨਾਂ ਨੂੰ ਬਾਲਣ ਤੇ, ਕੁਛ ਆਪਾਂ ਕਾਨੇ ਜਾਂ ਕੋਈ ਸੁੱਕੇ ਕੱਖ ਜਿਹੜੇ ਇਕੱਠੇ ਕਰ ਦਿੰਦੇ ਹਾਂ। ਉਹਨੇ ਦੇ ਉੱਪਰ ਨਜ਼ਰ ਮਾਰੀ ਤਾਂ ਦਰਖਤ ਦੇ ਉੱਪਰ ਇੱਕ ਬਹੁਤ ਵੱਡਾ ਆਲ੍ਹਣਾ ਸੀ ਤੇ ਆਲ੍ਹਣਾ ਉਹ ਚੰਗੀ ਥਾਂ ਤੇ ਸੀ, ਆਸੇ-ਪਾਸੇ ਦਰਖਤ ਦੀ ਝਾੜੀ ਦੀ ਸੀ। ਕਹਿੰਦਾ ਚਲੋ ਇਹਨੂੰ ਆਲ੍ਹਣੇ ਨੂੰ ਆਲ੍ਹਣੇ ਨੂੰ ਲਾਹ ਲੈਂਦੇ ਹਾਂ, ਸੁੱਕਾ ਹੋਇਆ, ਤੇ ਇਹਦੇ ਨਾਲ ਹੀ ਆਪਾਂ ਮੱਛੀ ਭੁੰਨ ਲਵਾਂਗੇ, ਬਣਾ ਲਾਂਗੇ।
ਤਾਂ ਉਹਨੇ ਜਦੋਂ ਉੱਪਰ ਚੜ੍ਹਿਆ ਦਰਖਤ ਤੇ ਆਲ੍ਹਣਾ ਤੋੜਿਆ ਨਾ, ਵਿੱਚੋਂ ਉਹਦੀ ਪੱਗ ਨਿਕਲ ਆਈ, ਨਾਲੇ ਹਾਰ ਨਿਕਲ ਆਇਆ। ਬੜਾ ਪ੍ਰਸੰਨ ਹੋਇਆ, ਕਹਿੰਦਾ ਚਲੋ ਇੱਕ ਚੀਜ਼ ਤਾਂ ਮਿਲ ਗਈ। ਭੱਜ ਕੇ ਘਰ ਆਇਆ ਤੇ ਘਰ ਆਂਦਿਆਂ ਨੂੰ ਘਰ ਵਾਲੀ ਜਿਹੜੀ ਗੁਆਂਢੀਆਂ ਦੇ ਦੂਸਰੇ ਗੁਆਂਢੀਆਂ ਦੇ ਘਰ ਗਈ ਸੀ ਚੱਕੀ ਪੀਸਣ ਵਾਸਤੇ, ਤੇ ਆਂਦਿਆਂ ਉੱਚੀ ਉੱਚੀ ਆਵਾਜ਼ ਮਾਰੀ, ਆ ਜਾ ਕਰਮਾਂ ਵਾਲੀਏ, ਮੇਰੀ ਚੀਜ਼ ਮੈਨੂੰ ਮਿਲ ਗਈ, ਮੇਰੀ ਚੀਜ਼ ਮਿਲ ਗਈ। ਜਦੋਂ ਉਹਨੇ ਆ ਕੇ ਇਸ ਤਰ੍ਹਾਂ ਆਵਾਜ਼ ਮਾਰੀ ਨਾ, ਤੇ ਨਾਲ ਦੇ ਗੁਆਂਢੀ ਜਿਨ੍ਹਾਂ ਨੇ ਉਹ ਮੋਹਰਾਂ ਵਾਲੀ ਥੈਲੀ ਚੁੱਕੀ ਸੀ, ਉਹਨਾਂ ਨੇ ਸੋਚਿਆ ਸ਼ਾਇਦ ਇਹਨੂੰ ਪਤਾ ਲੱਗ ਗਿਆ ਤੇ ਕਿਤੇ ਇਹ ਹੁਣ ਸਾਡੇ ਘਰ ਦੀ ਤਲਾਸ਼ੀ ਨਾ ਹੋਵੇ। ਉਹਨਾਂ ਨੇ ਇਹ ਸੋਚ ਕੇ ਛੇਤੀ ਨਾਲ ਉਹ ਮੋਹਰਾਂ ਵਾਲੀ ਥੈਲੀ ਚੁੱਕੀ, ਆਪਣੇ ਉਹਦੇ ਘਰ ਦੇ ਉੱਤੋਂ ਦੀ ਚੁੱਕ ਕੇ ਉਹਦੇ ਘਰ ਸੁੱਟ ਦਿੱਤੀ। ਜਿਹੜਾ ਮੋਹਰਾ ਜਿਹਾ ਸੀ ਘਰ ਦੇ ਵਿੱਚ, ਉਹਦੇ ਵਿੱਚੋਂ ਸੁੱਟੀ, ਉਹਦੇ ਘਰ ਡਿੱਗੀ ਜਾ ਕੇ। ਇੰਨੇ ਨੂੰ ਘਰ ਵਾਲੀ ਵੀ ਆਈ, ਉਹ ਵੀ ਅੰਦਰ ਘਰ, ਘਰ ਵਿੱਚ ਵੜਿਆ ਤਾਂ ਕੀ ਦੇਖਿਆ, ਥੈਲੀ ਵੀ ਅੰਦਰ ਘਰ ਵਿੱਚ ਪਈ। ਬੜਾ ਪਰੇਸ਼ਾਨ ਹੋਇਆ, ਕਹਿੰਦਾ ਅੱਜ ਤਾਂ ਮੈਂ ਕਰਮਾਂ ਵਾਲਾ ਹੋ ਗਿਆ ਵੀ, ਦੋਨੇ ਚੀਜ਼ਾਂ ਮਿਲ ਗਈਆਂ। ਹੁਣ ਘਰ ਵਾਲੀ ਨੂੰ ਕਹਿੰਦਾ ਐਉਂ ਕਰ, ਤੂੰ ਇਹ ਮੱਛੀ ਮੈਂ ਲਿਆਂਦੀ ਹੈ, ਇਹਨੂੰ ਤੂੰ ਨਾ ਕੱਟ ਕੇ ਸਾਫ਼ ਕਰ, ਮੈਂ ਜਾ ਕੇ ਰਾਸ਼ਨ ਪਾਣੀ ਲਿਆਉਣਾ, ਇਹਦੇ ਵਾਸਤੇ ਮਸਾਲਾ ਮਸੂਲਾ ਲੈ ਕੇ ਆਉਣਾ, ਘਿਓ ਲਿਆਉਣਾ ਤੇ ਫਿਰ ਬਣਾਉਂਦੇ ਹਾਂ ਇਹਨੂੰ ਆਪਾਂ। ਤਾਂ ਉਹ ਘਰ ਵਾਲੀ ਨੇ ਜਦੋਂ ਮੱਛੀ ਨੂੰ ਕੱਟਿਆ, ਸਾਫ਼ ਕਰਨ ਲੱਗੀ ਤਾਂ ਉਹਦੇ ਵਿੱਚੋਂ ਚਾਰੇ ਨਾਲ ਨਿਕਲ ਆਏ। ਤਾਂ ਜਦੋਂ ਆਇਆ ਉਹਨੂੰ ਦੱਸਿਆ, ਉਹ ਬੜੇ ਪਰੇਸ਼ਾਨ ਹੋਏ, ਕਹਿਣ ਲੱਗੇ ਵਾਕਈ ਬਈ ਇਹ ਮੇਰੇ ਕੋਈ ਚੰਗੇ ਕਰਮ ਕੀਤੇ ਹੋਏ ਹਨ ਜਿਨ੍ਹਾਂ ਕਰਕੇ ਮੈਨੂੰ ਸਾਰਾ ਕੁਛ ਹੀ ਮਿਲ ਗਿਆ। ਸੋ ਸਤਿਗੁਰੂ ਨੇ ਇਸੇ ਕਰਕੇ ਸਮਝਾਇਆ, ਬਿਨਾਂ ਭਾਗਾਂ ਤੋਂ ਬੰਦੇ ਦੇ ਕੁਛ ਹੱਥ ਨਹੀਂ ਆਉਂਦਾ। ਕੋਈ ਚੀਜ਼ ਵੀ ਬੰਦੇ ਨੂੰ ਤੁਸੀਂ ਜ਼ਬਰਦਸਤੀ ਦੇਣਾ ਚਾਹੋ ਨਾ ਕੁਛ, ਮੈਂ ਕਹਾਂ ਵੀ ਜ਼ਬਰਦਸਤੀ ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋ ਜਾਏ, ਕੋਈ ਗਿਆਨ ਵੀ ਦੇਣਾ ਚਾਹੇ ਨਾ ਤਾਂ ਵੀ ਨਹੀਂ ਪ੍ਰਾਪਤ ਹੁੰਦਾ। ਮੁਕਤੀ ਵੀ ਦੇਣੀ ਚਾਹੇ ਜ਼ਬਰਦਸਤੀ ਨਹੀਂ ਮਿਲਦਾ ਜਦੋਂ ਤੱਕ ਕਰਮ ਨਹੀਂ ਚੰਗੇ। ਇਸ ਕਰਕੇ ਸਤਿਗੁਰੂ ਨੇ ਸਮਝਾਇਆ ਅੱਜ, ਜੇਤੀ ਸਿਰਠ ਉਪਾਈ ਵੇਖਾਂ ਮੈਨੂੰ ਕਰਮਾ ਕੇ ਮਿਲੇ ਲਈ। ਜਿੰਨੀ ਵੀ ਸ੍ਰਿਸ਼ਟੀ ਸਾਹਿਬ ਕਹਿੰਦੇ ਨੇ ਮੈਂ ਦੇਖਦਾ ਜਿਹੜੀ ਸ੍ਰਿਸ਼ਟੀ ਪਰਮਾਤਮਾ ਨੇ ਪੈਦਾ ਕੀਤੀ ਹੈ, ਇਹਦੇ ਵਿੱਚ ਬਿਨਾਂ ਕਰਮਾਂ ਤੋਂ ਕਿਸੇ ਨੂੰ ਕੁਛ ਨਹੀਂ ਮਿਲਦਾ। ਅਗਲੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਰਲ ਕੇ ਪੜ੍ਹੋ ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।
ਸਤਿਨਾਮ।
ਸਤਿਨਾਮ ਸਤਿਨਾਮ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।